Ludhiana ਪ੍ਰਸ਼ਾਸਨ ਵੱਲੋਂ ਗੈਰਕਾਨੂੰਨੀ ਮਾਈਨਿੰਗ ਮਾਫੀਆ ਖਿਲਾਫ ਸ਼ਿਕੰਜਾ ਕੱਸਿਆ ਗਿਆ, ਜਿਸ ਤਹਿਤ ਦਸ ਵਿਅਕਤੀਆਂ ਖਿਲਾਫ FIR ਦਰਜ ਕੀਤੀ ਗਈ ਹੈ। Ludhiana ਦੇ ਨਵੇਂ ਡਿਪਟੀ ਕਮਿਸ਼ਨਰ ਪ੍ਰਦੀਪ ਅਗਰਵਾਲ ਨੇ ਚਾਰਜ ਸਾਂਭਦਿਆਂ ਹੀ ਗੈਰਕਾਨੂੰਨੀ ਮਾਈਨਿੰਗ ਵਿਰੁੱਧ ਮੁਹਿੰਮ ਵਿੱਢ ਦਿੱਤੀ ਹੈ। ਪ੍ਰਦੀਪ ਅਗਰਵਾਲ ਨੇ ਦੱਸਿਆ ਕਿ ਮਾਈਨਿੰਗ ਨੂੰ ਖਤਮ ਕਰਨ ਲਈ ਸਤਾਰਾਂ ਅਠਾਰਾਂ ਟੀਮਾਂ ਬਣਾਈਆਂ ਗਈਆਂ ਨੇ, ਜੋ ਲਗਾਤਾਰ ਛਾਪੇਮਾਰੀ ਕਰ ਰਹੀਆਂ ਨੇ ਤੇ ਨਾਲ ਹੀ ਗੈਰਕਾਨੂੰਨੀ ਸਾਈਟਸ ਤੇ ਵੀ ਨਜ਼ਰ ਰੱਖੀ ਜਾ ਰਹੀ ਹੈ।
ਡੇਲੀ ਬੇਸਿਸ ਤੇ ਸਤਰਾਂ ਸਤਰਾਂ, ਅਠਾਰਾਂ ਅਠਾਰਾਂ ਟੀਮਾਂ ਜਿਹੜੀਆਂ ਹੈਗੀਆਂ ਜ਼ਿਲ੍ਹਾ ਪੱਧਰ ਤੇ ਬਣਾਈਆਂ ਗਈਆਂ ਹਨ, ਜਿਹੜੀ ਕਿ ਲਗਾਤਾਰ Raid ਕਰ ਰਹੀਆਂ ਹਨ, ਜਿਹੜੀਆਂ ਇਲੀਗਲ ਸਾਈਟਾਂ ਹੈਗੀਆਂ ਉਹਨਾਂ ਨੂੰ ਚੈੱਕ ਕਰ ਰਹੀਆਂ ਹਨ ਕਿ ਉੱਥੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਨਾਜਾਇਜ਼ ਮਾਈਨਿੰਗ ਜਿਹੜੀ ਹੈਗੀ ਉਹ ਨਾ ਹੋ ਰਹੀ ਹੋਵੇ। ਪਿਛਲੇ ਚਾਰ ਦਿਨਾਂ ਦੇ ਵਿੱਚ ਅਸੀਂ ਤਕਰੀਬਨ ਦਸ FIR ਜਿਹੜੀਆਂ ਹੈਗੀਆਂ ਹੁਣ ਤੱਕ ਰਜਿਸਟਰ ਕਰ ਚੁੱਕੇ ਹਾਂ। ਤਕਰੀਬਨ ਚੌਦਾਂ ਵਹੀਕਲਸ ਜਿਹੜੇ ਹੈਗੇ ਉਹ ਅਸੀਂ ਇੰਪਾਊਂਡ ਕਰ ਚੁੱਕੇ ਹਾਂ। ਤਾਂ ਇਹ ਇਲੀਗਲ ਮਾਈਨਿੰਗ ਨੂੰ ਰੋਕਣ ਵਾਸਤੇ ਵੱਖ-ਵੱਖ ਮਹਿਕਮੇ ਦੇ ਅਫਸਰਾਂ ਦੀ ਵੀ ਟੀਮ ਜਿਹੜੀ ਹੈਗੀ ਬਣਾਈ ਗਈ ਹੈ। ਲਗਾਤਾਰ ਟੀਮਾਂ ਦੇ ਮੈਂਬਰਸ ਜਿਹੜੇ ਹੈਗੇ ਉਹਨਾਂ ਨੂੰ ਚੇਂਜ ਕੀਤਾ ਜਾ ਰਿਹਾ ਹੈ ਕਿ ਜਿਸ ਤੋਂ ਕਿ ਬੈਟਰ ਰਿਜ਼ਲਟਸ ਜਿਹੜੇ ਹੈਗੇ ਉਹ ਆ ਸਕਣ। ਆਪ ਚਾਰ ਦਿਨਾਂ 'ਚ ਜਿਹੜੇ ਵੀ ਐਫਰਟਸ ਇਸ ਡਿਸਟ੍ਰਿਕਟ ਦੇ ਵਿੱਚ ਕੀਤੇ ਗਏ, ਉਹਦੇ ਬਹੁਤ ਹੀ ਵਧੀਆ ਪ੍ਰਭਾਵ ਜਿਹੜੇ ਹੈਗੇ ਉਹ ਵੇਖਣ ਨੂੰ ਮਿਲ ਰਹੇ ਹਨ। ਮੈਂ ਆਪ ਪਰਸੋਂ ਰਾਤ ਨੂੰ ਕਈ ਸਾਰੀ ਸਾਈਟਾਂ ਜਿਹੜੀਆਂ ਸੀਗੀਆਂ ਵਿਜ਼ਿਟ ਕੀਤੀਆਂ ਸੀਗੀਆਂ। ਤਕਰੀਬਨ ਛੇ ਘੰਟੇ ਅਸੀਂ ਰਾਊਂਡ ਤੇ ਰਹੇ ਸੀਗੇ ਐਂਡ ਲੱਕੀਲੀ ਕੋਈ ਵੀ ਇਲੀਗਲ ਵਹੀਕਲ ਜਿਹੜਾ ਹੈਗਾ ਮਾਈਨਿੰਗ ਵਾਲਾ ਸਾਨੂੰ ਨਹੀਂ ਮਿਲਿਆ। ਤਾਂ ਇਸ ਦੇ ਨਾਲ ਲਗਾਤਾਰ ਜਿਹੜਾ ਹੈਗਾ ਐਫਰਟਸ ਜਿਹੜੇ ਹੈਗੇ ਉਹ ਜਾਰੀ ਰਵਾਂਗੇ, ਜਿਸ ਤੋਂ ਕਿ ਅਸੀਂ ਇਹ ਕੋਸ਼ਿਸ਼ ਕਰੀਏ ਕਿ ਇੱਕ ਵੀ ਇਲੀਗਲ ਮਾਈਨਿੰਗ ਦਾ ਕੇਸ ਜਿਹੜਾ ਹੈਗਾ ਉਹ ਸਾਡੇ ਸਾਹਮਣੇ ਨਾ।
ਇਸ ਤੋਂ ਇਲਾਵਾ ਡੀਸੀ ਨੇ ਦੱਸਿਆ ਕਿ ਲੋਕਾਂ ਦੀ ਸਹੂਲਤ ਲਈ ਕਾਨੂੰਨੀ ਮਾਈਨਿੰਗ ਸਾਈਟ ਤੇ ਰੇਤਾ ਬਜਰੀ ਦੇ ਨਿਰਧਾਰਤ ਰੇਟ ਰੱਖੇ ਜਾਣਗੇ, ਤਾਂ ਕਿ ਕਿਸੇ ਨੂੰ ਰੇਤਾ ਬਜਰੀ ਲੈਣ 'ਚ ਕੋਈ ਵੀ ਮੁਸ਼ਕਲ ਨਾ ਆਵੇ। Ludhiana ਤੋਂ ਨਰਿੰਦਰ ਮਹਿੰਦਰੂ, Jagbani ਟੀਵੀ ਲਈ।